ਭਾਵਨਾ ਬਣਾ ਕੇ ਜਿਹੜਾ ਮਹਾਰਾਜ ਦੇ ਚਰਣਾ ਚਾਹੁੰਦਾ ਹੈ ਸਤਿਗੁਰੂ ਆਪਨੇ ਸਿੱਖ ਦਾ ਬੇੜਾ ਬੰਨੇ ਲੈਂਦਾ ਕੋਈ ਜੋ ਮਰਜੀ ਮੰਗ ਲੇ ਗੁਰੂ ਨਾਨਕ ਦਾ ਕਰ ਦੁਨਿਆਵੀ ਦਾ ਤਾਂ ਵੀ ਦਿੰਦਾ ਹੈ ਦੁਨਿਆਵੀ ਸੁੱਖ ਵੀ ਰਹਾਣੀਏ ਤੇਦੇ ਸੁੱਖ ਜਿੱਥੇ ਮਰਜੀ ਖੜ ਕੇ ਯਾਦ ਕਰ ਲੋ ਜੇ ਪ੍ਰੇਮ ਹੋਏਗਾ ਜੇ ਪਿਆਰ ਹੋਏਗਾ ਜੇ ਗੁਰੂ ਪ੍ਰਤੀ ਭਾਵਨਾ ਹੋਏਗੀ ਤੇਰੀ ਉਥੇ ਬੈਠਿਆ ਗੁਰੂ ਸਾਹਿਬ ਨੇ ਬੁਰੀਆ ਮੱਖਣਸ਼ਾਲ ਲਵਾਣੇ ਨੇ ਧੰਨ ਬਾਬਾ ਮੱਖਣਸ਼ਾਲ ਲਵਾਣਾ ਤੁਹਾਨੂੰ ਦਾ ਸਿਧਕ ਤੁਹਾਨੂੰ ਦੀ ਸਿੱਖੀ ਤੇ ਤੁਹਾਨੂੰ ਦਾ ਵਿਸ਼ਵਾਸ ਜਦੋਂ ਬੇੜਾ ਡੁੱਬਣ ਲੱਗਿਆ ਨਾ ਸਾਧ ਸੰਗਤ ਜੀ ਬੇੜਾ ਡੁੱਬਣ ਲੱਗਿਆ ਸਮੁੰਦਰ ਦੇ ਵਿਚਾਲੇ ਬੇੜਾ ਹੈ ਸਾਧ ਸੰਗਤ 8ਵੇਂ ਪਾਸ਼ਾ ਜੋਤੀ ਜੋਤ ਸਮਾ ਗਏ ਉਦੋਂ ਬਾਅਦ ਸੰਗਤ ਨੂੰ ਪਤਾ ਨਹੀਂ ਲੱਗਿਆ ਗੁਰੂ ਨਾਨਕ ਦੇ ਘਰ ਦੀ ਗੱਦੀ ਦੇ ਮਾਲਕ ਕੌਣ ਪਤਾ ਨਹੀਂ ਲੱਗਿਆ ਭੇਰ ਕਹਿੰਦੇ ਮੱਖਣਸ਼ਾਹ ਲੁਬਾਣੇ ਨੂੰ ਤਾਂ ਪਤਾ ਹੀ ਨਹੀਂ ਸੀ ਸੰਗਤ ਨੂੰ ਨਹੀਂ ਸੀ ਪਤਾ ਵੀ ਕੌਣ ਹੈ ਦੋਵੇਂ ਪਾਸੇ ਮੱਖਣਸ਼ਾਹ ਲੁਬਾਣੇ ਦਾ ਬੇੜਾ ਡੁੱਬਣ ਲੱਗਿਆ ਉਹਨੇ ਭਾਵਨਾ ਬਣਾ ਕੇ ਐਂ ਅਰਦਾਸ ਕੀਤੀ ਕਿ ਨਾ ਮੈਨੂੰ ਨਹੀਂ ਪਤਾ ਮਹਾਰਾਜ ਤੁਹਾਡੀ ਗੱਦੀ ਤੇ ਹੁਣ ਕੌਣ ਬੈਠਾ ਹੈ ਮੈਨੂੰ ਨਹੀਂ ਪਤਾ ਪਰ ਗੁਰੂ ਨਾਨਕ ਦੇ ਘਰ ਦੀ ਗੱਦੀ ਤੇ ਹੁਣ ਜਿਹੜਾ ਵੀ ਸਰੂਪ ਬੈਠਾ ਹੈ ਮੈਂ ਹੱਥ ਬਨ ਕੇ ਬੇਨਤੀ ਕਰਦਾ ਮੇਰਾ ਸਮੁੰਦਰ ਦੇ ਵਿਚਾਲੇ ਵੇੜਾ ਡੁੱਬਦਾ ਜਾਂਦਾ ਹੈ ਮਹਾਰਾਜ ਇੱਕ ਵਾਰੀ ਵੇੜਾ ਪਾਰ ਲਾ ਦਿਓ ਸਮੁੰਦਰ ਦੇ ਵਿਚਾਲੇ ਜਹਾਜ਼ ਤੇ ਖੜ ਕੇ 500 ਮੋਹਰ ਸੁਖਦਾ ਮੈਂ ਆਵਾਂਗਾ ਤੇ 500 ਮੋਹਰ ਤੁਹਾਡੇ ਚਰਨਾਂ 'ਚ ਪੇਟਾ ਕਰਾਂਗਾ ਆਏ ਅਰਦਾਸ ਕਰਨ ਦੀ ਏਹ ਰਸੀ ਉਸੇ ਵੇਲੇ ਵੇੜਾ ਰੁੜ ਗਿਆ ਐਡੀ ਪਾਵਰ ਅਰਦਾਸ ਵਿੱਚ ਬੜੀ ਵੱਡੀ ਤਾਕਤ ਹੈ ਜਦੋਂ ਵੇੜਾ ਰੁੜ ਗਿਆ ਦਿੱਲੀ ਆਇਆ ਜਿੱਥੇ ਜਿੱਥੇ ਸਮਾਨ ਪਹੁੰਚਾਉਣਾ ਸੀ ਦਿੱਤਾ ਸਾਰਿਆਂ ਨੂੰ ਯਾਦ ਆ ਗਿਆ ਕਹਿੰਦੇ ਚੱਲੀਏ ਮਾਰੇ ਦੀ ਸੁਖ ਤਾਰਨ ਚੱਲੀਏ ਪਤਾ ਕਰੋ ਵੀ ਗੁਰੂ ਨਾਨਕ ਦੇ ਘਰ ਦੀ ਗੱਦੀ ਦੇ ਮਾਲਕ ਕੌਣ ਨੇ ਕਹਿੰਦੇ 8ਵੇਂ ਪਾਤਸ਼ਾਹ ਗੁਰੂ ਹਰ ਗੁਰੂ ਹਰਿ ਕ੍ਰਿਸ਼ਨ ਸਾਹਿਬ ਮਹਾਰਾਜ ਜਾਂਦੇ ਜਾਂਦੇ ਆਏ ਕਹਿ ਕੇ ਬਾਬਾ ਬਸੇ ਬਕਾਲੇ ਇਹ ਨਹੀਂ ਪਤਾ ਕੌਣ ਮੱਖਣ ਸ਼ਾਹ ਲਵਾਣੇ ਨੇ ਨਾਲ ਲਈਆਂ ਸੰਗਤਾਂ ਭਾਈ ਚਲੋ ਚੱਲੀਏ ਦਰਸ਼ਨ ਕਰਨ 500 ਮੋਹਰਾ ਥਾਲ ਵਿੱਚ ਰੱਖੀਆਂ 500 ਮੋਹਰਾ ਨਾਲ ਸੰਗਤਾਂ ਲੈ ਕੇ ਦੌੜਿਆ ਜਾਂਦਾ ਪੁਰਿਆ ਜਾਂਦਾ ਜਦੋਂ ਬਾਬੇ ਬਕਾਲੇ ਦੀ ਧਰਤੀ ਤੇ ਪਹੁੰਚਿਆ ਸਾਰ ਸੰਗਤ ਜੀ ਜਾ ਕੇ ਪੁੱਛਦਾ ਕਹਿੰਦਾ ਸਤਿਗੁਰਾਂ ਨੂੰ ਮਿਲਣਾ ਹੈ ਮਹਾਰਾਜ ਦੇ ਦਰਸ਼ਨ ਕਰਨੇ ਨੇ ਐ ਹੱਥ ਵਿੱਚ ਥਾਲ ਫੜਿਆ ਮੋਹਰਾ ਫੜਿਆ ਮਹਾਰਾਜ ਨੂੰ ਮਿਲਣਾ ਹੈ ਉਹ ਕਹਿੰਦੇ ਕੋਈ ਨਹੀਂ ਮਲਾਦਨੇ ਸਾਧ ਸੰਗਤ ਜਦੋਂ ਮੱਖਣ ਸ਼ਾਹ ਲਬਾਣਾ ਮਿਲਣ ਜਾਂਦਾ ਹੈ ਬਾਬੇ ਬਕਾਲੇ ਦੀ ਧਰਤੀ ਤੇ 22 ਮੰਜੀਆਂ ਲੱਗੀਆਂ ਇੱਕ ਨਹੀਂ 22 ਗੁਰੂ ਬਣ ਕੇ ਬੈਠੇ ਜਿਹੜਾ ਅਸਲੀ ਹੁੰਦਾ ਪਤਾ ਹੀ ਕਿਸੇ ਨੂੰ ਜਦੋਂ ਬਾਈ ਮੰਜੀਆਂ ਵੇਖੀਆਂ ਮੱਖਣਸ਼ਾ ਲੁਬਾਣੇ ਨੇ ਕਹਿੰਦੇ ਇੱਥੇ ਤਾਂ ਕਈ ਬੈਠੇ ਹੁਣ ਹਰਕ ਹਰਕ ਦਾਵਾ ਕਰਦਾ ਸਾਡਾ ਗੁਰੂ ਸਾਡੇ ਕੋਲ ਗੱਦੀ ਮਾਰੇ ਦੇ ਘਰ ਦੀ ਗੁਰੂ ਨਾਨਕ ਦੇ ਘਰ ਦੀ ਗੱਦੀ ਸਾਡੇ ਕੋਲ ਸਾਡੇ ਆਏ ਹਰ ਕੀ ਦਾਵਾ ਕਰੀ ਜਾਂਦਾ ਮੱਖਣਸ਼ਾ ਲੁਬਾਣਾ ਕਿਉਂਦਾ ਦੁਬਤਾ ਜਿਹਾ ਇਹਨਾ ਜੋ ਹੁਣ ਆਏ ਕਿਵੇਂ ਪਤਾ ਲੱਗੂ ਵੀ ਅਸਲੀ ਕਿਹੜਾ ਨਕਲੀ ਕਿਹੜਾ ਇੱਥੇ ਤਾਂ ਕਈ ਬੈਠੇ ਸਾਤ ਸੰਗਤ ਉਸ ਵੇਲੇ ਨਾ ਮੱਖਣ ਸ਼ਾ ਲਵਾਣਾ ਆਪਣੇ ਅਹਿਲਕਾਰਾਂ ਨਾਲ ਆਪਣੇ ਬੰਦਿਆਂ ਨਾਲ ਬਹੁਤ ਤਣਾੜ ਬੰਦਾ ਸੀ ਆਪਣੇ ਅਹਿਲਕਾਰਾਂ ਨਾਲ ਗੱਲ ਕਰਦਾ ਕਹਿੰਦਾ ਪਛਾਣੀਆਂ ਕਿਵੇਂ ਹੋਣ ਫਿਰ ਮੱਖਣ ਸ਼ਾ ਨੇ ਇੱਕ ਵਿਉਂਤ ਲਾਈ ਕਹਿੰਦਾ ਬੇੜਾ ਡੁੱਬਣ ਲੱਗਿਆ ਸੀ ਮੇਰਾ ਰਾਸਤੇ ਵਿੱਚ ਸਮੁੰਦਰ ਚ ਬੇੜਾ ਡੁੱਬਣ ਲੱਗਿਆ ਸੀ ਮੇਰਾ ਜਦੋਂ ਡੁੱਬਣ ਲੱਗਿਆ ਸੀ ਕਿਹਾ ਮੈਂ 500 ਮੋਹਰ ਸੁਖੀ ਸੀ 500 ਹੁਣ 500 ਮੋਹਰ ਸੁਖੀ 500 ਮੋਹਰ ਦਾ ਗੁਰੂ ਨੂੰ ਪਤਾ ਜਾਂ ਮੈਨੂੰ ਪਤਾ ਹੋਰ ਤਾਂ ਕਿਸੇ ਨੂੰ ਨਹੀਂ ਪਤਾ ਸੁਖੀ ਵੀ ਮਨੋਂ ਮਨੀ ਮੈਂ ਮੈਂ 500 ਮੋਹਰ ਸੁਖੀ ਪਤਾ ਗੁਰੂ ਸਾਹਿਬ ਨੂੰ ਜਾਂ ਮੈਨੂੰ ਹੋਰ ਤਾਂ ਕਿਸੇ ਨੂੰ ਪਤਾ ਹੀ ਨਹੀਂ ਕਹਿੰਦਾ ਐਂ ਕਰਦੇ ਆ ਪੰਜ-ਪੰਜ ਮੋਹਰਾਂ ਰੱਖ ਕੇ ਸਭ ਅੱਗੇ ਮੱਥਾ ਟੇਕਦੇ ਨੇ ਜਿਹੜਾ ਅਸਲੀ ਹੋਏਗਾ ਆਪੇ ਬੋਲ ਕੇ ਜਿਹੜਾ ਅਸਲੀ ਹੋਏਗਾ ਸੁਖੀਆਂ 500 ਨੇ ਆਪਦੀਆਂ ਆਪੇ ਬੋਲ ਕੇ ਮੰਗ ਲਵੇ ਸਾਧ ਸੰਗਤ ਜੀ ਤੁਰਿਆ ਜਾਂਦਾ ਇੱਕ ਕੁਲ ਗਿਆ ਪੰਜ ਮੋਹਰਾਂ ਦਿੱਤੀਆਂ ਮੱਥਾ ਟੇਕਿਆ ਸਜਦਾ ਕੀਤਾ ਹੁਣ ਮੱਖਣਸ਼ਾਹ ਲੁਬਾਣੇ ਦਾ ਬੜਾ ਵੱਡਾ ਨਾਂ ਸੀ ਉਹ ਨਾ ਵੇਲੇ ਆ ਐਡਾ ਵੱਡਾ ਬੰਦਾ ਜਦੋਂ ਸਜਦਾ ਕਰਦਾ ਆਕੇ ਉਹ ਕਹਿੰਦੇ ਲੋਕਾਂ ਨੇ ਤਾਂ ਆਪੇ ਮੰਨਣਾ ਪੰਜ ਮੋਹਰਾਂ ਰੱਖਦਾ ਮੱਥਾ ਟੇਕਦਾ ਗਾਂ ਲੰਗ ਜਾਂਦਾ ਸਰੂਪਾ ਦਿੰਦੇ ਨੇ ਇਮਾਨ ਦਿੰਦੇ ਨੇ ਫੇਰ ਪੰਜ ਮੋਹਰਾਂ ਰੱਖਦਾ ਫੇਰ ਗਾਂ ਲੰਗ ਜਾਂਦਾ ਜਦੋਂ ਪੰਜ ਪੰਜ ਮੋਹਰਾਂ ਦੇਈ ਗਿਆ ਅਖੀਰ ਵਿੱਚ ਬਾਈਆਂ ਨੂੰ ਪੰਜ ਪੰਜ ਮੋਹਰਾਂ ਦਿੱਤੀਆਂ ਕਮਾਲ ਦੀ ਗੱਲ ਇਹ ਵੀ ਬਾਈ ਜਣਿਆਂ ਚੋਂ ਇੱਕ ਵੀ ਨਹੀਂ ਬੋਲਿਆ ਵੀ ਕਿਹੜਾ ਸੀ ਸੁਖੀ ਦਾ 500 ਮੋਹਰ ਸੀ ਇੱਕ ਵੀ ਨਹੀਂ ਬੋਲਿਆ ਕਹਿੰਦੇ ਕਮਾਲ ਹੈ ਵੀ ਹੁਣ ਇੱਥੇ ਇਹਨਾਂ ਚੋਂ ਕਿਵੇਂ ਲੱਭਾਂ ਐਨੇ ਜਣਿਆਂ ਚੋਂ ਸਾਥ ਸੰਗਤ ਪੰਜ ਮੋਹਰਾ ਸਾਰਿਆਂ ਨੂੰ ਰੱਖਤੀਆਂ ਸੁਖੀਆਂ 500 ਨੇ ਬੋਲਿਆ ਕੋਈ ਵੀ ਨਹੀਂ ਮੱਖਣਸ਼ਾ ਲੁਬਾਣਾ ਕਹਿੰਦਾ ਕਹਿੰਦਾ ਹੁਣ ਕੀ ਕਰਾਂ ਇਹਨਾਂ ਚੋਂ ਤਾਂ ਹੈ ਹੀ ਇੱਕ ਵੀ ਨਹੀਂ ਜਿਹੜਾ ਬੋਲਦਾ ਮੈਂ 500 ਮੋਹਰ ਦੇ ਦਾਂ ਬਾਬੇ ਬਕਾਲੇ ਦੀ ਧਰਤੀ ਤੇ ਨਾ ਆਏ ਲੋਕਾਂ ਨੂੰ ਪੁੱਛਦਾ ਫਿਰਦਾ ਕਹਿੰਦਾ ਆ ਜਿਹੜੇ ਬਾਈ ਬੈਠੇ ਨੇ ਇਹਨਾਂ ਤੋਂ ਇਲਾਵਾ ਕੋਈ ਹੋਰ ਵੀ ਹੈ ਇਹਨਾਂ ਤੋਂ ਇਲਾਵਾ ਕੋਈ ਹੋਰ ਹੈ ਉਹ ਪਤਾ ਕੀ ਕਹਿੰਦੇ ਦੱਸਣ ਵਾਲੇ ਦੱਸਦੇ ਕਿ ਇਹਨੇ ਮੱਖਣਸ਼ਾਲ ਬਣਿਆ ਗੁਰੂ ਦਾ ਤਾਂ ਨਹੀਂ ਪਤਾ ਗੁਰੂ ਦਾ ਤਾਂ ਸਾਨੂੰ ਪਤਾ ਨਹੀਂ ਇਹਨਾ ਵਰਗਾ ਇੱਕ ਹੋਰ ਵੀ ਹੈ ਇੱਥੇ ਕਿੰਨਾ ਅੱਛਾ ਕੀ ਕਰਦਾ ਹੈ 26 ਸਾਲ 9 ਮਹੀਨੇ 13 ਦਿਨ ਹੋ ਗਏ ਉਹਨੂੰ ਅੰਦਰ ਬੈਠੇ ਨੂੰ ਤਪ ਕਰਦੇ ਨੇ ਅੰਦਰ ਬੰਦਗੀ ਕਰਦੇ ਨੇ ਕਹਿੰਦੇ ਅੱਛਾ ਉੱਥੇ ਵੇਖ ਲੈ ਜਾ ਕੇ ਸਾਧ ਸੰਗਤ ਜੀ ਮੱਖਣ ਚਾਲ ਮਾਣਾ ਕਹਿੰਦਾ ਦੱਸੋ ਟਿਕਾਣਾ ਕੀ ਨਾਮ ਹੁੰਦਾ ਇੰਦੇ ਤੇਗ ਬਹਾਦਰ ਤੇਗ ਬਹਾਦਰ ਸਾਧ ਸੰਗਤ ਜੀ ਜਦੋਂ ਆਏ ਮੱਖਣ ਸ਼ਾਹ ਲਬਾਣੇ ਨੇ ਚੁੱਕਿਆ ਥਾਲ ਮੋਹਰਾ ਦਾ ਉਹ ਜਿਵੇਂ ਬਾਈਆਂ ਨੂੰ ਦਿੱਤੀਆਂ ਸੀ ਪੰਜ ਪੰਜ ਮਾਤਾ ਗੁਜਰ ਕੌਰ ਜੀ ਮਿਲ ਕੇ ਅੱਗੇ ਖੜੇ ਜਦੋਂ ਮਾਤਾ ਜੀ ਦਾ ਨੁਰਾਨੀ ਚਿਹਰਾ ਤੱਕਿਆ ਸਾਧ ਸੰਗਤ ਜੀ ਨਿਹਾਲ ਹੋ ਗਿਆ ਮਨ ਮਾਤਾ ਜੀ ਮੈਂ ਮਹਾਰਾਜ ਨੂੰ ਮਿਲਣਾ ਹੈ ਮਿਲ ਪਾਈ ਪੁੱਛ ਕੇ ਦੱਸਦੇ ਮਾਤਾ ਜੀ ਗਏ ਅੰਦਰ ਗੁਰੂ ਸਾਹਿਬ ਨੂੰ ਆਖੇ ਮਿਲਣਾ ਚਾਹੁੰਦਾ ਹੈ ਕੋਈ ਤੁਹਾਨੂੰ ਆਇਆ ਮੱਖਣ ਸ਼ਾਹ ਕਹਿੰਦਾ ਮੇਰਾ ਨਾਮ ਮਰ ਕੇ ਨੇ ਲਿਆਓ ਸੁਣਿਓ ਮੱਖਣ ਸ਼ਾਹ ਲਵਾਣਾ ਜਦੋਂ ਗਿਆ ਸ਼ੰਕਾ ਮੰਨ ਚ ਫੇਰ ਉਹ ਹੀ ਲਈ ਫਿਰਦਾ ਕਹਿੰਦਾ ਬਾਈਆਂ ਵਰਗਈ ਨਾ ਹੋਵੇ ਅੰਦਰ ਤਾਂ ਹਰਕ ਬੰਦਾ ਬਹਿ ਜਾਂਦਾ ਹੈ ਇਹ ਬਾਈਆਂ ਦੇ ਨਾਲ ਦਾ ਹੀ ਨਾ ਹੋਵੇ ਕਿਤੇ ਸਾਧ ਸੰਗਤ ਸਤਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਜਦੋਂ ਦਰਸ਼ਨ ਕੀਤੇ ਮੱਥਾ ਟੇਕਿਆ ਸਜਦਾ ਕੀਤਾ ਕਹਿੰਦੇ ਮੱਥਾ ਟੇਕਣ ਲੱਗਿਆਂ ਐਂ ਪੰਜ ਮੋਹਰਾਂ ਜਦੋਂ ਮਹਾਰੇ ਨੂੰ ਮੱਥਾ ਟੇਕਿਆ ਨਾ ਪੰਜ ਮੋਹਰਾਂ ਜਦੋਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਰੱਖੀਆਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਐ ਸਮਾਦੀ ਵਿੱਚ ਨੇਤਰ ਖੋਲੇ ਇਹਨੇ ਮੱਖਣ ਸ਼ਾਹ ਲਵਾਣਿਆ ओ सुख के पांच सौ तू पज मोरं रखिया के पज सौ तू पज रखिया सुख के पांच सौ तू पज मोर रखिया सुखिया पज सौ रखी पानी जा ਮਹਾਰਾਜ ਕਹਿਣ ਲੱਗੇ ਕਹਿੰਦੇ ਮੱਖਣ ਸ਼ਾਹ ਲੁਬਾਣਿਆ ਸੁਖੀਆਂ 500 ਸੀ ਜਦੋਂ ਬੇੜਾ ਡੁੱਬਣ ਲੱਗਿਆ ਸੀ ਰੱਖਦਾ ਪਾਂਜੇ ਤਾਂ ਹਾ ਮਾਰ ਮਾਰ ਰੋਂਦਾ ਚਰਣਾ ਤੇ ਡਿੱਗ ਪਿਆ ਉਹ ਮਹਾਰਾਜ ਮਹਾਰਾਜ ਬਾਈ ਮਾਰਦੇ ਰਾਜੇ ਬਾਈ ਪੰਜੀਆਂ ਲਾ ਕੇ ਗੁਰੂ ਬਾਹਰ ਬੈਠੇ ਨੇ ਸੰਗਤਾਂ ਨੂੰ ਤਾਂ ਪਤਾ ਹੀ ਨਹੀਂ ਅਸਲੀ ਗੁਰੂ ਲੱਭ ਗਿਆ ਮਹਾਰਾਜ ਬਾਹਰ ਆਓ ਸੰਗਤਾਂ ਨੂੰ ਦਰਸ਼ਨ ਦਿਓ ਦਦਾਰ ਦਿਓ। ਨਾਨਕ ਮਹਾਰਾਜ ਉਸ ਵੇਲੇ ਬੋਲਣ ਲੱਗੇ ਮੱਖਣਸ਼ਾਲ ਬਾਣਿਆ ਸਾਨੂੰ ਅੰਦਰ ਬੜਾ ਆਨੰਦ ਹੈ ਹੁਣ ਨਾ ਰੋਕੀ। ਨਾ ਮਹਾਰਾਜ ਬਾਹਰ ਆਓ ਸੰਗਤਾਂ ਨੂੰ ਦਰਸ਼ਨ ਦਿਓ। ਫਿਰ ਬਾਬੇ ਮੱਖਣਸ਼ਾਲ ਬਾਣੇ ਨੇ ਐਂ ਵਚਨ ਕੀਤਾ ਸੀ। ਪੁੱਲੀਏ ਸੰਗ ਤੇ ਗੁਰੂ ਲਾਤੋ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਦਰਸ਼ਨ ਦਿੱਤੇ ਸਾਧ ਸੰਗਤ ਜੀ ਭਾਵਨਾ ਬਣਾ ਕੇ ਸ਼ਰਧਾ ਬਣਾ ਕੇ ਜਿਹੜਾ ਮਹਾਰਾਜ ਸਾਹਿਬ ਦੇ ਚਰਨਾਂ 'ਚ ਅੱਜ ਵੀ ਜਿੱਥੇ ਬੈਠਾ ਯਾਦ ਕਰਦਾ ਅੱਜ ਵੀ ਗੁਰੂ ਸਾਹਿਬ ਬਖਸ਼ਿਸ਼ ਕਰਦੇ ਮੇਰ ਕਰਨ ਮਹਾਰਾਜ ਸਾਰੀ ਸੰਗਤ ਨੇ ਹਾਜ਼ਰੀਆਂ ਭਰੀਆਂ ਬਹੁਤ ਬਹੁਤ ਸਾਰੇ ਗੁਰਮਖੰਦਾਂ ਸਾਰੀ ਸੰਗਤ ਦਾ ਬਹੁਤ ਬਹੁਤ ਆ ਬੜੀ ਭਾਵਨਾ ਨਾਲ ਬੜੇ ਪਿਆਰ ਨਾਲ ਬੜੇ ਸ਼ਿਦਕ ਨਾਲ ਤਨ ਗੁਰੂ ਗ੍ਰੰਥ ਸਾਹਿਬ ਜੀ ਤੇ ਅਕੀਦਾ ਰੱਖ ਕੇ ਆਪਣੀ ਜ਼ਿੰਦਗੀ ਜਿਉਣ ਦਾ ਸੁਭਾਅ ਬਣਾਈਏ ਸਾਧ ਸੰਗਤ ਜੀ ਸਾਡੇ ਢੈਣ ਵਿੱਚ ਦੇਰੀ ਗੁਰੂ ਦੇ ਬਖਸ਼ਣ ਵਿੱਚ ਕੋਈ ਦੇਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਉਹ ਬਖਸ਼ਿਸ਼ਾਂ ਕਰਦੇ ਨੇ ਉਹ ਮਿਹਰਾ ਕਰਦੇ ਨੇ ਅਸੀਂ ਤਾਂ ਕਦੇ ਸੋਚ ਵੀ ਨਹੀਂ ਸਕਦੇ ਜਿੱਥੇ ਗੁਰੂ ਸਾਹਿਬ ਮਿਹਰਾ ਕਰਦੇ ਕਈ ਵਾਰ ਜ਼ਿੰਦਗੀ ਵਿੱਚ ਕਦੇ ਨਾਮ ਜਪਨੇ ਆ ਭਗਤੀ ਕਰਦੇ ਆ ਬੰਦਗੀ ਕਰਦੇ ਆ ਮਹਾਰਾਜ ਦੇ ਘਰ ਦੀ ਸੇਵਾ ਕਰਦੇ ਆ ਬੜੇ ਤਰ੍ਹਾਂ ਦੇ ਔਖੇ ਪੰਡੇ ਮਾੜਾ ਸਮਾਂ ਚੰਗਾ ਸਮਾਂ ਸਿੱਖ ਆਪਣੇ ਗੁਰੂ ਤੋਂ ਵਿਸ਼ਵਾਸ ਨਾ ਛੁਕੇ ਗੁਰੂ ਸਾਹਿਬ ਫਿਰ ਘਾਟ ਨਹੀਂ ਛੱਡਦੇ ਕਿਸੇ ਸਾਥ ਸੰਗਤ ਜਿਹੜਾ ਬੰਦਾ ਕਿਸੇ ਓਸਦਰ ਕਦੇ ਓਸਦਰ ਕਦੇ ਓਸਦਰ ਜਿਹੜਾ ਰਾਹ ਨਾ ਰਾਹ ਹੋਵੇ ਜਿਆਦਾ ਹੀ ਲੰਬੀਆਂ ਦੀ ਸਾਰੀ ਜਿਹੜਾ throsa ਰੱਖ ਕੇ ਗੁਰੂ ਸਾਹਿਬ ਦੇ ਚਰਣਾ ਵਿੱਚ ਸਸਮਰ ਮੱਥੇ ਦੀਆਂ ਤਕਦੀਰਾਂ ਮਹਾਰਾਜ ਬਦਲ ਦੇ ਭਾਵਨਾ ਨਾਲ ਸਰਦਾ ਨਾਲ ਆਏ ਬੇਨਤੀ ਕਰਿਆ ਕਰੋ ਸਤਿਗੁਰਾਂ ਨੇ ਸੁੱਖ ਦਿੱਤੇ ਨੇ ਬੜਾ ਆਨੰਦ ਦਿੱਤਾ ਹੈ ਆਏ ਮਹਾਰਾਜ ਦੇ ਚਰਣਾ ਚ ਸੱਚੇ ਪਾਰਸ਼ਾ ਰਾਜਾ ਸਾਹਿਬ ਤੇ ਦਿਓ دیدار ਜੀ ਮਿਲਿਆ ਨੂੰ ਹੋ ਗਏ ਬਹੁਤ ਆਸੇ ਹੱਥ ਜੋੜ ਖੜਾ ਤੇਰੇ ਦਰ ਤੇ ਤੁਸੀਂ ਲਾਉਣਾ ਜੀ ਸਾਦੀ ਦੇ ਦੀ ਬੰਦ ਹੱਥ ਜੋੜ ਖੜਾ ਤੇਰੇ ਦਰ ਤੇ ਲਾਉਣਾ ਜੀ ਸਾਦੀ ਦੇ ਦੀ ਵੇਰੇ ਦੀ ਹੁੰਦੀ ਏ ਸ਼ੁਰੂਆਤ ਤੇ ਰਾ ਨਾ ਲੇ ਕੋ ਤੇਰੇ ਮੇਰੇ ਦੀ ਹੁੰਦੀ ਏ ਸ਼ੁਰੂਆਤ ਤੇ ਰਾ ਨਾ ਲੇ ਜੇ ਸਭ ਨੂੰ ਸਾਂਝੀ ਫਤਿਹ ਕਰਾ ਜੈ ਰਾਦੇ ਦੀ ਕਹਿ ਹਮ ਨੂੰ ਸਾਂਝੀ ਫਤਿਹ ਕਰਾ ਜੈ ਰਾਦੇ ਦੀ ਕਹਿ ਕੇ ਤੇਰੀ ਆਰਤੀ ਕਰਾ तेरी आरती करा तेरी आरती करा सुबह शाम राजा जी मिठायाम मिठाया मन चिजा शाम राजा जी मिठा अमर ਰਾਜਾ ਜੀ ਮਿੱਠਾ ਅਮਰ ਤੇ ਜਹਾਨ ਮਿੱਠਾ ਅਮਰ ਤੇ ਜਹਾਨ ਨਾਮ ਰਾਜਾ ਜੀ ਮਿੱਠਾ ਅਮਰ ਤੇ ਜਹਾਨ ਤੇਰੇ ਲੜ ਲੱਗ ਕੇ ਰਾਜਾ ਜੀ ਤੇਰੇ ਲੜ ਲੱਗ ਕੇ ਰਾਜਾ ਜੀ ਹੋਗੇ ਬੇਬਸ जोड़े झाड़ चाड़ के तर परिवार सानू मिल आए सुख सू मिल आए सुख सानू मिल आए ਤੋ ਆ ਰਾਮ ਰਾਜਾ ਜੀ ਮਿੱਠਾ ਅਮਰੀਦ ਜੀ ਮਿੱਠਾ ਅਮਰੀਦ

ਲਾ ਪੱਖੋਂ ਮਹਿਰੀਆਂ ਧੰਨ ਗੁਰੂ ਗ੍ਰੰਥ ਸਾਹਿਬਹਾਰ ਸੱਚੇ ਪਾਤਸ਼ਾਹ ਬੀਰ